ਸੱਜਣੋ, ਬਾਈ ਇੱਧਰ ਮਾਰੀ ਕੈਮਰਾ, ਇੱਧਰ ਮਾਰੀ ਕੈਮਰਾ। ਆਹ ਟਰੈਕਟਰ ਪਤਾ ਕਿੱਥੇ ਖੜੇ ਨੇ? ਸ਼ਹਿਰ ਫਰੀਦਕੋਟ ਖੜੇ ਨੇ, ਬਾਬਾ ਫਰੀਦ ਦੀ ਧਰਤੀ ਤੇ, ਸਵਰਾਜ ਏਜੰਸੀ ਦੇ ਵਿੱਚ। ਇਹ ਲੋਕਾਂ ਦੇ ਘਰੋਂ ਆਏ ਹੋਏ ਨੇ, ਵਿੱਚ ਕੱਟੇ ਹੋਏ ਟਰੈਕਟਰ ਨੇ। ਸਵਰਾਜ ਅੱਠ ਸੌ ਪਚਵੰਜਾ ਜਮਾਂ ਨਵਾਂ ਹੀ ਆ, ਠੀਕ ਆ। ਆ ਛੱਤੀ ਤੀਹ ਖੜਾ ਹੈਗਾ, ਆ ਛੱਤੀ ਤੀਹ ਤਾਂ ਮੋਡੀਫਾਈ ਵੀ ਹੋਇਆ ਹੋਇਆ ਹੈਗਾ। ਆ ਛੱਤੀ ਤੀਹ ਖੜਾ ਹੈਗਾ, ਤਰਵੰਜਾ ਦਸ ਖੜਾ ਹੈਗਾ ਜੌਂਡੀਅਰ। ਆ ਪੁਰਾਣੀ ਸੋਹ ਦੇ ਵਿੱਚ ਅੱਠ ਸੌ ਪਚਵੰਜਾ ਖੜਾ ਹੈਗਾ, ਦੋ ਹਜ਼ਾਰ ਬਾਈ ਮਾਡਲ, ਤੇ ਆ ਸਵਰਾਜ ਸੱਤ ਸੌ ਚੁਤਾਲੀ ਖੜਾ ਹੈਗਾ, ਜਮਾ ਸੀਲਡ, ਸਾਰੇ ਸੀਲਡ ਟਰੈਕਟਰ ਨੇ, ਸਾਰੀ ਪੰਜਾਬ ਨੰਬਰ ਨੇ। ਨੌ ਸੌ ਤਰੇਹਠ ਖੜਾ ਹੈਗਾ ਬਈ, ਇੱਧਰ ਜੋੜਾ ਅਰਜਨਾ ਦਾ ਖੜਾ ਹੈਗਾ। ਉਹ ਡੀ I D I ਖੜਾ ਹੈਗਾ, ਉੱਚਾ ਮਾਡਲ ਆ, ਨੀਵਾਂ ਖੜਾ ਬਾਰਾਂ ਮਾਡਲ ਆ। ਡੀ I ਪੈਂਤੀ ਖੜਾ ਹੈਗਾ, ਆ ਦੋ ਸੌ ਇਕਤਾਲੀ ਮੈਸੀ ਖੜਾ। ਆਹ ਤਾਂ ਕਹਿੰਦੇ ਤਿੰਨ ਸੌ ਘੰਟਾ ਵੀ ਨਹੀਂ ਚੱਲਿਆ ਹਜੇ ਅੱਠ ਸੌ ਪਚਵੰਜਾ। ਆ ਐਕਸ ਐਮ ਖੜਾ ਹੈਗਾ, ਇਹਦੇ ਨਾਲੋਂ ਤਾਂ ਹਜੇ ਹੋਰ ਵੀ ਪਿੱਛੇ ਗਡਾਊਨ ਭਰਿਆ ਪਿਆ। ਸੱਠ ਪੈਂਹਠ ਟਰੈਕਟਰ ਨੇ। ਰੇਟ ਜੇ ਗੱਲ ਦੱਸਾਂ ਨਾ, ਅੱਸੀ ਹਜ਼ਾਰ ਪਚਾਸੀ ਹਜ਼ਾਰ ਤੋਂ ਰੇਟ ਸ਼ੁਰੂ ਨੇ। ਜਿਨ੍ਹਾਂ ਨੇ ਵੀ ਲੈਣਾ, ਆਜੋ ਕਰਾ ਕੋਟਕਪੂਰੇ ਰੋਡ ਤੇ ਸਵਰਾ ਸਵਰਾਜ ਏਜੰਸੀ ਦੇ ਵਿੱਚ ਆ ਸਾਰੇ ਟਰੈਕਟਰ ਖੜੇ ਨੇ। ਨੰਬਰ ਸਕਰੀਨ ਤੇ ਆ।